ਸੇਮਰ ਸਾਮੀ ਦੂ ਦੇਸ਼ ਕਾਣੇਸ਼ ਜੀ ਨੂੰ ਬ੍ਰਾਹਮਣ ਕੌਮ ਦਾ ਕਰ ਵਖਾਰ ਇੱਥੇ ਬਿਖਾਲੀ ਇਤਿਹਾਸ ਹੈ ਬ੍ਰਾਹਮਣਾ ਦਾ ਯਾਰੇ ਬ੍ਰਾਹਮਣੋ ਦੇਵਤੀਆਂ ਨੇ ਇੱਥੇ ਚੱਲੀ ਬ੍ਰਹਮਾ ਤੋਂ ਪੂਲ ਹੈ ਬ੍ਰਾਹਮਣਾ ਦੀ ਕਰਦੇ ਦ੍ਰਿਸ਼ਟੀ ਨਾਲ ਸ੍ਰਿਸ਼ਟੀ ਨਿਰਮਾਣ ਇੱਥੇ ਨੇ ਰਿਸ਼ੀ ਸੰਕਾੰਧ ਚਾਰੇ ਚਾਰੇ ਵਿਸ਼ਨੂ ਅਵਤਾਰ ਅਖਵਾਨ ਇੱਥੇ ਨਾਰਦ ਮੂਨੀ ਜੀ ਮਨ ਨਾਰਾਇਣ ਜੀ ਦੇ ਇਹ ਬ੍ਰਾਹਮਣ ਵੇਦਮਈ ਵੀਣਾ ਵਜਾਣ ਇੱਥੇ ਕਰਮ ਮੂਰਤੀ ਰਿਸ਼ੀ ਦਾ ਦੀਚ ਬ੍ਰਾਹਮਣ ਦੇਗੇ ਧਰਮ ਲੇ ਹੱਡੀਆਂ ਨਾਲ ਇੱਥੇ ਰਿਸ਼ੀ ਗੌਤਮ ਦੀ ਬ੍ਰਾਹਮਣ ਦੇ ਵਚਨ ਐਸੇ ਨਾਲ ਵਚਨਾ ਦੇ ਨਾਲ ਵਚਨਾ ਦੇ ਯੁਗ ਪਲਟਾਲ ਇੱਥੇ ਸਾਡੇ ॠषि ਅਗੰਸਤ ਸਮੁੰਦਰ ਨੂੰ ਟਾਈ ਝੂਲੀਆਂ ਨਾਲ ਪੀ ਜਾਣ ਇੱਥੇ ਤ੍ਰੇਤਾ ਯੁਗ ਦੇ 무ਨੀ ਵਸ਼ਿਸ਼ਠ ਬ੍ਰਾਹਮਣ ਸ਼੍ਰੀ ਰਾਮ ਦੇ ਗੁਰੂ ਕਹਾਣ ਇੱਥੇ ਮਹਾਰਾਜ ਬਕਰ ਜੀ ਜਨਕ ਦੇ ਗੁਰੂ ਹੋਏ ਹੋ ਆ ਬ੍ਰਾਹਮਣ ਤੋਂ ਬ੍ਰਹਮ ਗਿਆਨ ਇੱਥੇ ਮਰਿਸ਼ੂਰਾਮ ਭਗਵਾਨ ਜੀ ਚਰਨ ਜੀ ਵੀ ਕੀਤਾ ਪਾਪਾਂ ਦਾ ਝੁਲਮਾਂ ਦਾ ਕਾੜ ਇੱਥੇ ਪ੍ਰਸਰਜੰਦਨ ਜੋ ਮੇਦ ਮੈਂ ਆਸ ਜੀ ਨੇ ਰੱਖ ਦਿੱਤੇ 18 ਪੁਰਾਣ ਇੱਥੇ ਗਰਗ ਮੂਨੀ ਤੇ ਮੂਨੀ ਸੰਦੀਪਨੀ ਨੂੰ ਗੁਰੂ ਤਾਰ ਦੇ ਗੁਰੂ ਤਾਰ ਦੇ ਕ੍ਰਿਸ਼ਨ ਭਗਵਾਨ ਇੱਥੇ ਕਥਾ ਜਾਣਦਾ ਕਥਾ ਜਾਣਦਾ ਪੁੱਲ ਜਹਾਨ ਇੱਥੇ ਗੁਰੂ ਦ੍ਰੋਣ ਜੀ ਗੁਰੂ ਜੀ ਪਾਣਵ ਦੇ ਸ਼ਸਤਰ ਵਿਦਿਆ ਦੇ ਬ੍ਰਾਹਮਣ ਵਿਦਵਾਨ ਇੱਥੇ ਜੋ ਬੇਕਰਨ ਤੇ ਭੀਸ਼ਮ ਨੇ ਗੁਰੂ ਬ੍ਰਾਹਮਣ ਜੁਦ ਪੀਦਿਆ ਕਰਨਾ ਪ੍ਰਦਾਨ ਇੱਥੇ ਕਿਰਪਾ ਰਿਸ਼ੀਆਂ ਦੀ ਦ੍ਰੋਪਤਾ ਚੀਰ ਵਦ ਗਏ ਦੇਖੇ ਪਹਿਲੇ ਹੀ ਸਰਵਾਸਾ ਵਰਦਾਨ ਇੱਥੇ ਸੰਤ ਮੇ ਬਾਣੀ ਹੈ ਬ੍ਰਾਹਮਣਾਂ ਦੀ ਤੁੰਸੀ ਦਾਸ ਰਾਮਾਇਣ ਰਚਾਣ ਇਥੇ ਮਹੀ ਦਾਸ ਦਾ ਪਾਸ ਇਤਿਹਾਸ ਸਾਡੇ ਇਹ ਰੱਖੀ ਬ੍ਰਾਹਮਣ ਨੇ ਰੱਖੀ ਬ੍ਰਾਹਮਣ ਨੇ ਧਰਮ ਦੀਆਂ ਇਥੇ ਬ੍ਰਾਹਮਣ ਰਾਮਾ ਲੋਵਾਣ ਦੇ ਸੰਤਮੋ ਨੇ ਮੰਨੀ ਆਏ ਭਗਵਾਨ ਵਰਤਾਨ ਇਥੇ ਬਾਬੂ ਰਾਮ ਜੀ ਮੋਨੀ ਤੁਗਾ ਕੀਤੀ ਗਉਆਂ ਦੀ ਸੇਵਾ ਮਹਾਰੀ ਇੱਥੇ ਬ੍ਰਹਮਾਨੰਦ ਜੀ ਥੰਮ ਕਵੀ ਸ੍ਰੀ ਦੇ ਪੂਰਨ ਕੰਧ ਮੁਖ ਰਾਮ ਦਾ ਮਾਣ ਇੱਥੇ ਜਾਗੋ ਬ੍ਰਾਹਮਣੋ ਜਾਗੋ ਬ੍ਰਾਹਮਣੋ ਜਾਗੋ ਬ੍ਰਾਹਮਣੋ ਭੂਮੀ ਕੇ ਦੇਵਤਾ ਹੋ ਸੰਭੋ ਸਭੇਤਾ ਸੰਭੋ ਸਭੇਤਾ ਸੁਣ ਕੇ ਪਰਮਾਨ ਇੱਥੇ ਸ਼੍ਰੀਮ ਸ਼ੇਰ ਹਰ ਪਾਸੇ ਆਪ ਦਾ ਬਲ ਹੋ ਰਿਹਾ ਹੈ ਸਵਾਮੀ ਦੂਰਾਧਾਰੀ ਜੀ ਮਹਾਰਾਜ ਕੀ ਜੀ